Khanna railway station ਤੇ ਲਿਫਟ ਦਾ ਕੰਮ ਸ਼ੁਰੂ ਹੋ ਗਿਆ ਹੈ। ਖੰਨਾ ਵਾਸੀਆਂ ਲਈ ਖੁਸ਼ਖਬਰੀ, ਹੁਣ ਰੇਲਵੇ ਸਟੇਸ਼ਨ ਤੇ ਦੀਆਂ ਪੌੜੀਆਂ ਸਵਾਰੀਆਂ ਨੂੰ ਨਹੀਂ ਚੜ੍ਹਨੀਆਂ ਪੈਣਗੀਆਂ।
ਓਵਰ ਬ੍ਰਿਜ ਹੈ, ਰੇਲਵੇ ਬ੍ਰਿਜ ਹੈ ਜਿਹੜਾ, ਉਹਦੀ ਲਈ ਲਿਫਟ ਦਾ ਜਿਹੜਾ ਕੰਮ ਸ਼ੁਰੂ ਹੋਇਆ ਤੇ ਉਸ ਕਰਕੇ ਅਸੀਂ ਇੱਥੇ ਆਏ ਹਾਂ।
ਪੌੜੀਆਂ ਜਿਹੜੀਆਂ ਕਿ ਬਹੁਤ ਜ਼ਿਆਦਾ ਸੀ, ਜੋ ਕਿ ਬਜ਼ੁਰਗਾਂ ਲਈ, ਮਤਲਬ ਬਜ਼ੁਰਗਾਂ ਨੂੰ ਉਹਦਾ ਬਹੁਤ ਔਖਾ ਹੁੰਦਾ ਸੀ।
ਸਹੂਲਤ ਸਾਡੀ ਲਿਫਟ ਦੀ ਜਿਹੜੀ ਦਿੱਤੀ ਗਈ ਹੈ ਰੇਲਵੇ ਸਟੇਸ਼ਨ ਨੂੰ, ਅਸੀਂ ਉਹਨਾਂ ਦੇ ਪ੍ਰਤੀ ਅਸੀਂ ਆਪਣੇ ਸ਼ਹਿਰ ਦੇ
ਅੰਮ੍ਰਿਤ ਯੋਜਨਾ ਜਿਹੜੀ ਕਿ ਜਿਹਦੇ ਅਧੀਨ ਸੀਵਰੇਜ ਪਿਆ, ਗਲੀਆਂ ਬਣੀਆਂ, ਸੜਕਾਂ ਬਣੀਆਂ, ਪਾਣੀ ਦੀ ਵਿਵਸਥਾ ਹੋਈ ਹੈ। ਉਸ ਤੋਂ ਬਾਅਦ ਫੋਕਲ ਪੁਆਇੰਟ ਦੇ ਪੂਰਨ ਵਿਕਾਸ ਲਈ ਯੋਜਨਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Audio Jungle.
Khanna railway station ਤੇ ਲਿਫਟ ਦਾ ਕੰਮ ਸ਼ੁਰੂ ਹੋ ਗਿਆ ਹੈ। ਖੰਨਾ ਵਾਸੀਆਂ ਲਈ ਖੁਸ਼ਖਬਰੀ, ਹੁਣ ਰੇਲਵੇ ਸਟੇਸ਼ਨ ਤੇ ਦੀਆਂ ਪੌੜੀਆਂ ਸਵਾਰੀਆਂ ਨੂੰ ਨਹੀਂ ਚੜ੍ਹਨੀਆਂ ਪੈਣਗੀਆਂ।
ਪਹਿਲਾਂ ਉਹ ਸ਼ੰਭੂ ਬਣਾ ਦੋ ਉਹਨਾਂ ਨੂੰ
ਜੀ, ਅੱਜ ਅਸੀਂ ਸਾਰੇ ਤੁਹਾਡੀ ਪਾਰਟੀ ਇਕੱਠੀ ਹੋਈ ਹੈ ਔਰ ਜਲਦੀ ਤੁਸੀਂ ਕਹਿੰਦੇ ਲਿਫਟ ਦਾ ਕੰਮ ਸ਼ੁਰੂ ਹੋ ਰਿਹਾ ਰੇਲਵੇ ਸਟੇਸ਼ਨ ਤੇ, Khanna ਰੇਲਵੇ ਸਟੇਸ਼ਨ, ਕੀ ਸੰਬੰਧੀ ਕਹਿਣਾ ਹੈ, ਇਸ ਸੰਬੰਧੀ ਕੀ ਕਹਿਣਾ ਹੈ?
ਅਸੀਂ ਅੱਜ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰ ਇੱਥੇ ਪਹੁੰਚੇ ਹਾਂ ਤੇ ਅੱਜ ਇੱਥੇ ਜਿਹੜੀ ਰੇਲਵੇ ਓਵਰ ਬ੍ਰਿਜ ਹੈ, ਰੇਲਵੇ ਬ੍ਰਿਜ ਹੈ ਜਿਹੜਾ, ਉਹਦੀ ਲਈ ਲਿਫਟ ਦਾ ਜਿਹੜਾ ਕੰਮ ਸ਼ੁਰੂ ਹੋਇਆ ਤੇ ਉਸ ਕਰਕੇ ਅਸੀਂ ਇੱਥੇ ਆਏ ਹਾਂ। ਇਹ ਜਿਹੜਾ ਕੰਮ ਸ਼ੁਰੂ ਹੋਇਆ, ਇਹ ਭਾਰਤ ਸਰਕਾਰ ਵੱਲੋਂ ਪੰਜਾਬ ਦੇ ਕੁਝ ਰੇਲਵੇ ਸਟੇਸ਼ਨ ਚੁਣੇ ਗਏ ਸੀ ਤੇ ਉਹਨਾਂ ਵਿੱਚੋਂ ਖੰਨੇ ਨੂੰ ਵਿੱਚ ਚੁਣਿਆ ਗਿਆ ਸੀ, ਜਿਹੜਾ ਪਿਛਲੇ ਬਜਟ ਵਿੱਚ ਇਹਦੇ ਲਈ ਕਾਫੀ ਵੱਡੀ ਰਕਮ ਰੱਖੀ ਗਈ ਤੇ ਜਿਹਦੇ ਲਈ ਅਸੀਂ ਕੇਂਦਰੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਇਹ ਕੰਮ ਸ਼ੁਰੂ ਹੋਣ ਨਾਲ ਜਿਹੜੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਸੀ ਕਿ ਆਮ ਤੌਰ ਤੇ ਜਿਹੜੇ ਬਜ਼ੁਰਗ ਲੋਕ ਸੀ, ਉਹਨਾਂ ਨੂੰ ਕਾਫੀ ਪੌੜੀਆਂ ਚੜ੍ਹਨੀਆਂ ਪੈਂਦੀਆਂ ਸੀ, ਜਿਸ ਕਰਕੇ ਉਹਨਾਂ ਨੂੰ ਮੁਸ਼ਕਲ ਆਉਂਦੀ ਸੀ। ਤੇ ਇਹ ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦੇ ਨੁਸ਼ਾੜੀਆ ਜੀ ਅਤੇ ਬਾਕੀ ਸਾਰੀ ਟੀਮ ਵੱਲੋਂ ਜਿਹੜੇ ਅਸੀਂ ਮਿਹਨਤ ਕੀਤੀ, ਉਹਦੇ ਫਲ ਸਦਕਾ ਇਹ ਅੱਜ ਕੰਮ ਸ਼ੁਰੂ ਹੋ ਗਿਆ ਤੇ ਅਸੀਂ ਸਮਝਦੇ ਹਾਂ ਕਿ ਜਲਦੀ ਕੰਮ ਸ਼ੁ- ਕੰਮ ਪੂਰਾ ਹੋ ਜਾਊਗਾ ਤੇ ਲੋਕਾਂ ਨੂੰ ਸਹੂਲਤ ਮਿਲੂਗੀ ਤੇ ਉਹ ਬੜੇ ਆਰਾਮ ਨਾਲ ਇਸ ਅ, ਇਸ ਸਾਈਡ ਤੋਂ ਦੂਜੀ ਸਾਈਡ ਤੇ ਜਾਣ 'ਚ ਉਹਨਾਂ ਨੂੰ ਜਿਹੜੀ ਮੁਸ਼ਕਲ ਆਉਂਦੀ ਸੀ, ਉਹ ਖਤਮ ਹੋ ਜਾਊਗੀ।
ਹਾਂਜੀ ਵਿੱਚ ਸਾਹਿਬ।
ਬਿਲਕੁਲ।
ਜਿਵੇਂ ਕਿ ਆਪਾਂ ਅੱਜ ਦੇਖ ਰਹੇ ਹਾਂ, ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਤੇ ਵਰਕਰ ਸਾਹਿਬਾਨ ਅੱਜ ਰੇਲਵੇ ਸਟੇਸ਼ਨ ਤੇ ਇਕੱਠੇ ਹੋਏ ਹਾਂ। ਅੱਜ ਬੜਾ ਹੀ ਸ਼ੁਭ ਦਿਹਾੜਾ ਹੈ, ਕਿਉਂਕਿ ਪਾਰਟੀ ਦੇ ਨੇਤਾਵਾਂ ਵੱਲੋਂ ਰੇਲਵੇ ਸਟੇਸ਼ਨ ਨੂੰ ਹਾਈ ਮਤਲਬ ਥੋੜਾ ਜਿਹਾ ਸਮਾਰਟ ਬਣਾਉਣ ਲਈ ਜੋ ਸੈਂਟਰ ਗਵਰਨਮੈਂਟ ਵੱਲੋਂ ਅ, ਰਕਮ ਭੇਜੀ ਗਈ, ਜੋ ਉਹਨਾਂ ਵੱਲੋਂ ਸਹਾਇਤਾ ਖੰਨੇ ਨੂੰ ਦਿੱਤੀ ਗਈ, ਉਸ ਦੇ ਦੌਰਾਨ ਇੱਥੇ ਕੁਝ ਕਮੀਆਂ ਰਹਿ ਗਈਆਂ ਸੀ, ਜਿਹਦੇ ਵਿੱਚ ਕਿ ਅ, ਪੌੜੀਆਂ ਜਿਹੜੀਆਂ ਕਿ ਬਹੁਤ ਜ਼ਿਆਦਾ ਸੀ, ਜੋ ਕਿ ਬਜ਼ੁਰਗਾਂ ਲਈ ਅ, ਮਤਲਬ ਬਜ਼ੁਰਗਾਂ ਨੂੰ ਉਹਦਾ ਬਹੁਤ ਔਖਾ ਹੁੰਦਾ ਸੀ ਅ, ਪਲੇਟਫਾਰਮ ਤੇ ਜਾਣ ਲਈ। ਤੇ ਅੱਜ ਇੱਥੇ ਸਾਰੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਮਿਹਨਤ ਦੇ ਸਦਕਾ ਜੋ ਸੈਂਟਰ ਗਵਰਨਮੈਂਟ ਨੇ ਲਿਫਟ ਦਾ ਨਿਰਮਾਣ ਕਰਨਾ ਸ਼ੁਰੂ ਕੀਤਾ ਸੀ ਔਰ ਅੱਜ ਉਹਦੀ ਖੁਦਾਈ ਦਾ ਕੰਮ ਸ਼ੁਰੂ ਹੋ ਗਿਆ, ਜਿਹਦੇ ਸਦਕਾ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਤੇ ਭ- ਅ, ਪੰਜ ਅ, ਸੈਂਟਰ ਗਵਰਨਮੈਂਟ ਦੇ ਪ੍ਰਧਾਨ ਮੰਤਰੀ ਸਾਡੇ ਮਾਨਯੋਗ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਖੰਨੇ ਨੂੰ ਪਹਿਲ ਦੇ ਆਧਾਰ ਤੇ ਆਪਣੀ ਲਿਸਟ ਦੇ ਵਿੱਚ ਸ਼ਾਮਲ ਕੀਤਾ ਔਰ ਇੱਥੇ ਲੋਕਾਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ ਲਿਫਟ ਦੀ ਮਨਜ਼ੂਰੀ ਦਿੱਤੀ ਗਈ। Thank you.
ਮੰਤਰੀ ਮੋਦੀ ਜੀ ਦਾ ਖੰਨੇ ਦੇ ਵਿੱਚ ਜੋ ਵੀ ਸਹੂਲਤਾਂ ਦਿੱਤੀਆਂ ਗਈਆਂ ਨੇ, ਉਹਨਾਂ ਵਿੱਚ ਇੱਕ ਮੇਨ ਸਹੂਲਤ ਸਾਡੀ ਲਿਫਟ ਦੀ ਜਿਹੜੀ ਦਿੱਤੀ ਗਈ ਹੈ ਰੇਲਵੇ ਸਟੇਸ਼ਨ ਨੂੰ, ਅਸੀਂ ਉਹਨਾਂ ਦੇ ਪ੍ਰਤੀ, ਅਸੀਂ ਆਪਣੇ ਸ਼ਹਿਰ ਦੇ ਪ੍ਰਤੀ ਸਾਰੇ ਲੋਕਾਂ ਵੱਲੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਰੇਲ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ, ਅਸੀਂ ਛਾੜੀਆ ਜੀ ਦਾ ਧੰਨਵਾਦ ਸਪੈਸ਼ਲ ਕਰਦੇ ਹਾਂ ਕਿ ਉਹਨਾਂ ਨੇ ਮਿਹਨਤ ਸਦਕਾ ਇਹ ਸਾਨੂੰ ਅੱਜ ਲਿਫਟ ਦੀ ਸਹੂਲਤ ਮਿਲੀ ਹੈ ਜੀ।
ਸਾਡੇ ਸਾਹਿਬ, ਤੁਸੀਂ ਅੱਜ ਰੇ- ਰੇਲਵੇ ਦੇ ਪੁਲ ਦੇ ਕੋਲ ਹੀ ਖੜੇ ਹੋ, ਜਿਹਦੇ ਕਿ ਪਬਲਿਕ ਨੂੰ ਪਹਿਲੇ ਹੀ ਬੜੀ ਪਰੇਸ਼ਾਨੀ ਹੁੰਦੀ ਆ ਰਹੀ ਹੈ ਔਰ ਤੁਸੀਂ ਕਹਿਣਾ ਵੀ ਉਹਨਾਂ ਦਾ ਜਲਦੀ ਹੱਲ ਹੋ ਹੋ ਰਿਹਾ ਹੈ। ਇਸ ਸੰਬੰਧੀ ਕੀ ਕਹਿਣਾ ਜੀ ਤੁਸੀਂ?
ਦੇਖੋ, ਮੋਦੀ ਸਰਕਾਰ ਵੱਲੋਂ ਖੰਨੇ ਦੇ ਵਿਕਾਸ ਲਈ ਅਮਰੁਤ ਯੋਜਨਾ, ਜਿਹੜੀ ਕਿ ਜਿਹਦੇ ਅਧੀਨ ਸੀਵਰੇਜ ਪਿਆ, ਗਲੀਆਂ ਬਣੀਆਂ, ਸੜਕਾਂ ਬਣੀਆਂ, ਪਾਣੀ ਦੀ ਵਿਵਸਥਾ ਹੋਈ ਹੈ। ਉਸ ਤੋਂ ਬਾਅਦ ਫੋਕਲ ਪੁਆਇੰਟ ਦੇ ਪੂਰਨ ਵਿਕਾਸ ਲਈ ਯੋਜਨਾ, ਤੇ ਹੁਣ ਇਹ ਤੀਜਾ ਬੜਾ ਕੰਮ ਹੈ ਮੋਦੀ ਸਰਕਾਰ ਦਾ, ਜਿਨ੍ਹਾਂ ਨੇ ਰੇਲਵੇ ਸਟੇਸ਼ਨ ਦੇ ਉੱਪਰ ਲੋਕਾਂ ਦੀ ਆਵਾਜਾਈ ਨੂੰ ਆਸਾਨ ਬਣਾਉਣ ਲਈ ਅੱਜ ਲਿਫਟ ਦੀ ਪ੍ਰੋਵੀਜ਼ਨ ਦੇ ਜਿਹੜੀ ਨੀਂਹ ਹੈ ਉਹਦੀ ਪਟਾਈ ਸ਼ੁਰੂ ਹੋ ਗਈ ਹੈ। ਇਹ ਬੜਾ ਵੱਡਾ ਕੰਮ ਮੋਦੀ ਸਰਕਾਰ ਨੇ ਖੰਨੇ ਲਈ ਕੀਤਾ ਹੈ। ਇਸ ਦੇ ਲਈ ਤੁਹਾਡੇ ਧਿਆਨ ਹੋਣਾ ਕਿ ਡੈਡੀਕੇਟਿਡ ਫਰੇਟ ਕੋਰੀਡੋਰ ਜਿਹੜਾ ਕਿ ਸਾਡੇ ਬਿਲਕੁਲ ਪਿੱਛੇ ਹੈ, ਇਸ ਦੇ ਪੈਣ ਤੋਂ ਬਾਅਦ ਜਿਹੜੀ ਪਿੱਛੇ ਪੌੜੀਆਂ ਦਿਖ ਰਹੀਆਂ, ਇਹਨਾਂ ਦਾ ਨਿਰਮਾਣ ਹੋਇਆ ਸੀ ਤੇ ਲੋਕਾਂ ਦਾ ਬੜਾ ਲੋਕਾਂ ਦੀ ਇੱਛਾ ਸੀ, ਲੋਕਾਂ ਦੀ ਲੋੜ ਸੀ, ਲੋਕਾਂ ਦੇ ਫੋਨ ਬੜੇ ਆ ਰਹੇ ਸੀ ਕਿ ਇੱਥੇ ਲਿਫਟ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ। ਇਸ ਕਰਕੇ ਅਸੀਂ ਮਾਨਯੋਗ ਸਾਬਕਾ ਐਮਪੀ ਸਾਹਿਬ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਦੇ ਥਰੂ ਰੇਲ ਮੰਤਰੀ ਸ਼੍ਰੀ ਵੈਸ਼ਨਵ ਜੀ ਅਤੇ ਉਸ ਤੋਂ ਬਾਅਦ ਡੀਆਰਐਮ ਸਾਹਿਬ, ਉਹਨਾਂ ਨੂੰ ਅਪਰੋਚ ਕੀਤੀ। ਸਾਡੇ ਚਾਰ ਦਸੰਬਰ ਦੋ ਹਜ਼ਾਰ ਤੇਈ ਨੂੰ ਅਪਰੋਚ ਕਰਨ ਤੋਂ ਬਾਅਦ ਇੱਕੀ ਤਰੀਕ ਨੂੰ ਡੀਆਰਐਮ ਸਾਹਿਬ ਦਾ ਖੰਨੇ ਦੌਰਾ ਹੋਇਆ ਤੇ ਉਹਨਾਂ ਨੇ ਮੌਕੇ ਦੇ ਉੱਪਰ ਇਹ ਸਾਰੀ ਜਿਹੜੀ ਪ੍ਰੋਵੀਜ਼ਨ ਸੀ, ਤੁਸੀਂ ਦੇਖ ਰਹੇ ਹੋ ਇੱਥੇ ਇੱਕ ਟਿਕਟ ਵਿੰਡੋ ਤੇ ਆਪਣਾ ਉਹ ਬਣਿਆ ਆਪਣਾ ਰਿਜ਼ਰਵੇਸ਼ਨ ਕਾਊਂਟਰ, ਉਸ ਤੋਂ ਬਾਅਦ ਪੌੜੀਆਂ ਤੇ ਲਿਫਟ, ਇਹ ਸਾਰਿਆਂ ਦੀ ਪ੍ਰੋਵੀਜ਼ਨ ਉਹਨਾਂ ਨੇ ਖੜੇ ਖੜੇ ਕਰ ਦਿੱਤੀ ਸੀ। ਅੱਜ ਉਹਦਾ ਕੰਮ ਸ਼ੁਰੂ ਹੋਇਆ। ਜਿੱਥੇ ਤੱਕ ਥੋੜੀ ਜਿਹੀ ਇਹਦੀ ਦੇਰੀ ਦਾ ਸਵਾਲ ਹੈ, ਉਹਦੇ ਬਾਰੇ ਵੀ ਮੈਂ ਲੋਕਾਂ ਨੂੰ ਧਿਆਨ ਦਿਵਾਉਣਾ ਚਾਹੂੰਗਾ ਕਿ ਪਹਿਲੇ ਜਿਹੜਾ ਟੈਂਡਰ ਹੋਇਆ ਉਸ ਦੇ ਵਿੱਚ ਕੋਰਮ ਪੂਰਾ ਨਹੀਂ ਹੋ ਸਕਿਆ ਤੇ ਜਿਹੜਾ ਦੂਜੀ ਵਾਰ ਟੈਂਡਰ ਹੋਇਆ ਉਸ ਦੇ ਵਿੱਚ ਜਿਹੜੀ ਫਰਮ ਨੂੰ ਟੈਂਡਰ ਮਿਲਿਆ ਉਹਨੇ ਦੋਨੇ ਜਗ੍ਹਾ ਕੰਮ ਨਹੀਂ ਕੀਤਾ, ਖੰਨੇ ਤੇ ਸ਼ੰਭੂ। ਤੇ ਇਸ ਵਾਰ ਜਿਹੜੀ ਤੀਜੀ ਫਰਮ ਨੂੰ ਇਹ ਟੈਂਡਰ ਹੋਇਆ ਉਹਨੇ ਨੀਂਹ ਪਟਾਈ ਦਾ ਕੰਮ ਸ਼ੁਰੂ ਕਰ ਦਿੱਤਾ ਤੇ ਦੂਜਾ ਜਿਹੜਾ ਦੂਜੇ ਪਾਸੇ ਪੁਲ ਆ ਉਹਦਾ ਵੀ ਕੰਮ ਸ਼ੁਰੂ ਹੋ ਚੁੱਕਿਆ।
ਹੁਣ ਆਮ ਲੋਕਾਂ ਨੂੰ ਕ- ਕਦੋਂ ਪੂਰੀ ਸਹੂਲਤ ਮਿਲੇਗੀ ਜੀ? ਕਿੰਨਾ ਚਿਰ ਲੱਗੂਗਾ?
ਮੇਰੇ ਖਿਆਲ ਦੇਖੋ ਹੁਣ ਤਾਂ ਕੁਝ ਦਿਨਾਂ ਦੀ ਇਹ ਗੱਲ ਹੈ ਕਿ ਜਿੰਨੀ ਕੁ ਔਖ ਸਹਿਣੀ ਸੀ ਅਸੀਂ ਸਹਿ ਲਈ, ਹੁਣ ਕੁਝ ਦਿਨਾਂ ਦੇ ਵਿੱਚ ਸਾਨੂੰ ਇਹ ਲਿਫਟ ਪ੍ਰੋਵਾਈਡ ਹੋ ਜਾਏਗੀ।
ਜਦੋਂ ਕਿ ਕਾਂਗਰਸੀ ਐਮਸੀ ਐਮ ਐਮਪੀ ਸਾਹਿਬ ਸਾਹਿਬ ਨੇ, ਉਹਨਾਂ ਵੱਲੋਂ ਕੀ ਯੋਗਦਾਨ ਹੈ ਜੀ?
ਯੋਗਦਾਨ ਤੁਸੀਂ ਦੇਖੋਗੇ ਉਹਨਾਂ ਦਾ, ਜਦ ਲਿਫਟ ਬਣ ਜੂਗੀ ਉਹ ਰਿਬਨ ਕੱਟਣ ਆਉਣਗੇ। ਪਰ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਜਿਹੜਾ ਬੰਦਾ ਲੋਕਾਂ ਦੀ ਸਹੂਲਤਾਂ ਲਈ ਕੰਮ ਕਰੇ, ਤੁਸੀਂ ਜਿਤਾਓ ਉਹਨੂੰ ਹੀ ਸਿਰਫ।
ਤੁਸੀਂ ਕੀ ਕਹਿ- ਕਹਿੰਦੇ ਵੀ ਐਮਪੀ ਸਾਹਿਬ ਦਾ ਜ਼ੋਰ ਨਹੀਂ ਲੱਗਿਆ ਜੀ ਇਹਨੂੰ?
ਐਮਪੀ ਸਾਹਿਬ ਸੀਗੇ ਕਿੱਥੇ, ਹਾਲੇ ਤੱਕ ਤਾਂ ਆਏ ਨਹੀਂ। ਇੱਕ ਦਿਨ ਆਏ ਸੀਗੇ ਫੋਟੋ ਸੈਸ਼ਨ ਕਰਾਉਣ, ਉਦਣ ਤੁਹਾਨੂੰ ਪਤਾ ਹੀ ਹੈ, ਉਦਣ ਅਸੀਂ ਵੀ ਇੱਥੇ ਬਾਈਟ ਦੇਣ ਨੂੰ ਸੀਗੇ। ਐਮਪੀ ਸਾਹਿਬ ਛੇ ਸਾਲ ਤੋਂ ਕਦੇ ਨਹੀਂ ਦਿਖੇ ਇੱਥੇ।
ਅੱਛਾ ਜੀ।
ਜੀ।